ਮੋਮਿਨ ਕਲਾਥ ਹਾਊਸ ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਅੱਜ ਭੈਣੇ ਆਪਾਂ ਕਾਟਨ ਦਾ ਜਿਹੜਾ ਕਲੈਕਸ਼ਨ ਲੈ ਕੇ ਆਏ ਆ, ਉਹ 1000 ਰੁਪਏ ਦੇ ਪੰਜ ਸੂਟ ਲੈ ਕੇ ਆਏ ਆ। ਪਿਓਰ ਕਾਟਨ ਲੀਲਨ ਦੇ ਸੂਟ ਨੇ। ਵੀਰੇ ਥੋੜਾ ਜਿਹਾ ਗੌਰ ਨਾਲ ਕੈਮਰਾ ਮਰਵਾ ਦਿਓ। ਪਿਓਰ ਕਾਟਨ ਦੇ ਵਿੱਚ 5 ਮੀਟਰ ਕੱਪੜਾ 200 ਰੁਪਏ ਦਾ ਸੂਟ। ਪੂਰਾ ਮੀਟਰ ਨਾਲ ਕੱਟ ਕੇ ਦਵਾਂਗੇ। ਇਹ 'ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਭੈਣੇ। ਬਾਕੀ ਜਿੱਦੇ ਮਰਜ਼ੀ ਹੋਰ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਇੱਕ ਆਪਣੇ ਲਈ ਭੈਣੇ ਪਿਓਰ ਕੈਂਬਰਿਕ ਚੱਲਦੀ ਆ। ਕੈਂਬਰਿਕ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ।
ਹਜ਼ਾਰ ਰੁਪਏ ਦੇ ਪੰਜ ਸੂਟ।
ਇਹ ਨੈਟ 280 ਰੁਪਏ ਦਾ ਸੂਟ ਪਊਗਾ।
ਇਹ ਕੈਮਰਿਕ ਆ ਗਈ। ਲਓ।
300 ਸੀਗਾ ਪਿਛਲੀ ਵੀਡੀਓ ਦੇ ਵਿੱਚ, ਹੁਣ 280 ਦੇ ਵਿੱਚ ਪਾਤਾ।
ਹੂੰ।
ਇਹ 'ਚ ਰੰਗ ਡਿਜ਼ਾਈਨ ਇੱਕ ਇੱਕ ਡਿਜ਼ਾਈਨ ਦੇ ਵਿੱਚ ਪੰਜ ਪੰਜ ਮਿਲ ਜਾਣਗੇ।
ਕੈਮਰਿਕ ਦੇ ਵਿੱਚ ਆ ਗਈ।
ਬਾਕੀ ਇੱਕ ਆਪਣੇ ਲਈ ਸਰਪਲਸ ਦੇ ਵਿੱਚ ਕੈਂਬਰਿਕ ਹੁੰਦੀ ਆ। ਇਹ ਮੀਟਰ ਨਾਲ ਕੱਟ ਕੇ ਪਾਵਾਂਗੇ। ਮੀਟਰ ਨਾਲ ਕੱਟ ਕੇ 3.5 ਮੀਟਰ ਦਾ ਪਿਛਲੀ ਵੀਡੀਓ ਦੇ ਵਿੱਚ ਮੰਨ ਕੇ ਰੇਟ ਚੱਲੋ 350 ਪਾਇਆ ਹੋਇਆ।
ਹੂੰ।
ਜਿਹੜਾ ਤੁਹਾਡੇ ਪੇਜ ਨੂੰ ਭੈਣ ਉਹਨਾਂ ਦੇ ਪੇਜ ਨੂੰ ਜਾਂ ਭਾਈ ਦੇ ਪੇਜ ਨੂੰ ਫੋਲੋ ਕਰਕੇ ਆਉਣਗੇ, ਉਹਨਾਂ ਨੂੰ ਹੋਰ ਲੈਸ ਕਰ ਦਾਂਗੇ 20 ਰੁਪਏ ਸੂਟ। 330 ਰੁਪਏ ਦਾ ਸੂਟ ਦੇ ਦਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਦੇਖੋ ਭਾਈ ਕਿ ਬਹੁਤ
ਇਹ ਨਾਰਮਲ ਪਨਾ ਵੀਰੇ ਕਿ ਬੜਾ ਪਨਾ?
ਬੜਾ ਬਣਾ ਭਾਈ 3.5 ਮੀਟਰ।
ਬੜੇ ਪਨੇ ਦੇ ਵਿੱਚ ਸੂਟ ਹੈ।
3 ਮੀਟਰ 60 ਪੁਆਇੰਟ ਦਵਾਂਗੇ ਕੱਪੜਾ।
ਠੀਕ ਹੈ।
ਇਹ ਚ ਡਿਜ਼ਾਈਨ ਦੇਖ ਲਓ। ਜੋਤ ਫੜਾ ਪੁੱਤ ਚੱਕ ਚੱਕ ਕੇ ਮਾੜਾ ਜਿਹਾ ਭੈਣੇ ਮਾੜਾ ਪਿੱਛੇ ਹੋ।
ਬਹੁਤ ਸੌਫਟ ਕੱਪੜਾ ਸਰਪਲਸ ਕਾਟਨ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ ਡਿਫਰੈਂਟ ਹਾਂਜੀ 100%
ਲਓ ਰਾਜੇ। ਇਹਦੇ ਕੰਨੀ ਤੇ ਰਾਜੇ ਆ ਦੇਖੋ ਆ ਲਿਖਿਆ ਹੋਇਆ 100% ਕਾਟਨ ਐਕਸਪੋਰਟ ਪ੍ਰਿੰਟ। ਇਹ ਚ ਡਿਜ਼ਾਈਨ ਰੰਗ ਵਾਧੂ ਮਿਲ ਜਾਣਗੇ, ਅਲੱਗ-ਅਲੱਗ ਰੰਗ ਦੇ ਰਾਜੇ। ਲਓ ਭਾਈ
ਲਓ ਜੀ ਬਹੁਤ ਡਿਜ਼ਾਈਨ ਨੇ।
ਡਿਜ਼ਾਈਨ ਇੱਕ ਤੋਂ ਇੱਕ ਨੇ ਭੈਣੇ।
330
ਤੇ ਬਾਕੀ ਡਿਸਕਾਊਂਟ ਵੀ ਮਿਲੂ ਜਿਹੜਾ
330 ਰੁਪਈਆਂ ਦਾ ਸੂਟ।
330 ਰੁਪਏ ਦਾ ਸੂਟ ਪੈ ਜਾਣਾ
ਆਪਣੀ ਵੀਡੀਓ ਦੇਖ ਕੇ ਆਊ।
330 ਰੁਪਏ ਦਾ ਸੂਟ।
ਇਹ ਤੁਹਾਨੂੰ।
ਭਾਈ
ਉਹ ਤੇ ਡਿਜ਼ਾਈਨ ਉਹਦੇ ਵਿੱਚ ਬਹੁਤ ਜ਼ਿਆਦਾ ਉੱਧਰ ਪਏ ਪਏ ਨੇ।
ਉਹਦੇ ਤੇ ਨਹੀਂ ਯਾਰ। ਆ ਵੀਰੇ ਇੱਥੇ ਡਿਜ਼ਾਈਨ ਡਿਜ਼ਾਈਨਾਂ ਦੇ ਰੰਗ ਮਰਵਾ ਦਿਓ।
ਮਨਦੀਪ
ਮਾਰਕੀਟ ਦੇ ਵੀਰੇ ਹਾਂ ਸਾਰੇ ਉਹੀ ਰੇਟ, ਇੱਕੋ ਹੀ ਰੇਟ ਪੈ ਜਾਣਗੇ।
ਸਾਰੇ ਡਿਜ਼ਾਈਨ 330 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ।
ਡਿਜ਼ਾਈਨ ਦੇਖੋ। ਲਓ
ਦੇਖ ਸਕਦੇ ਹੋ ਇੱਕ ਤੋਂ ਇੱਕ ਵਧੀਆ ਡਿਜ਼ਾਈਨ ਨੇ।
ਲਓ ਵੀ ਡਿਜ਼ਾਈਨ ਦੇਖੋ ਅਲੱਗ-ਅਲੱਗ ਤਰ੍ਹਾਂ ਦੇ।
ਇਹਦੇ ਕੰਨੀ ਤੇ ਨਾ ਆ ਮੋਹਰ ਤੇ ਆ ਸਾਰੇ ਦੇ ਮੋਹਰਾਂ ਲੱਗੀਆਂ ਹੋਣਗੀਆਂ।
ਹੂੰ। 100% ਕਾਟਨ ਐਕਸਪੋਰਟ ਪ੍ਰਿੰਟ
ਲਓ ਵੀਰੇ ਜਿਵੇਂ ਸੈੱਟ ਬਾਈ ਜਮਾਲ ਹੋਊਗਾ, ਰੰਗ ਚਾਰ ਚਾਰ ਹੋਣਗੇ। ਜਿਵੇਂ ਆਹ ਵਾਲਾ ਡਿਜ਼ਾਈਨ ਆ, ਆਹ ਦੇਖੋ
ਹੂੰ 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 ਹੂੰ।
ਇਹਦੇ ਵਿੱਚ ਚਾਰ ਕਲਰ।
ਇਹਦੇ ਵਿੱਚ ਚਾਰ ਚਾਰ ਰੰਗ ਨੇ।
ਹੂੰ।
ਆਹ ਡਿਜ਼ਾਈਨ ਆ ਗਏ, ਆਹ ਡਿਜ਼ਾਈਨ ਆ ਗਏ।
ਹਰੇਕ ਤੇ ਮੋਹਰ ਲੱਗੀ ਹੋਊ ਜੀ 100% ਕਾਟਨ
ਹੂੰ।
ਲਓ ਡਿਜ਼ਾਈਨ ਆਹ ਲਓ ਭਾਈ,
ਕਲਰ ਗਰਮੀਆਂ ਦੇ ਬਹੁਤ ਸੋਹਣੇ ਨੇ।
ਹੂੰ।
ਲਓ।
ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਨੇ।
ਕਲਰ ਡਿਜ਼ਾਈਨ ਅਣਗਿਣਤ ਮਿਲ ਜਾਣੇ ਤੁਹਾਨੂੰ ਜੀ।
ਬਾਕੀ 280 ਵਾਲੇ ਦੇ ਵਿੱਚ ਉਹ ਪਿੱਛੇ ਪ੍ਰਿੰਟ ਪਏ ਨੇ, ਮਾੜੇ ਪਿੱਛੇ ਕੈਮਰਾ ਮਰਵਾ ਦਿਓ, ਦੋਨੇ ਲੈਣਾ ਪਰ ਲਈਆਂ।
ਤੇ 280 ਵਾਲੇ ਪਏ ਨੇ ਜੀ ਸਾਰੇ ਪ੍ਰਿੰਟ ਆਹ।
300 ਦਾ ਸੂਟ ਸੀ ਵੀਰੇ, ਤੁਹਾਡੀ ਵੀਡੀਓ ਦਾ ਤੁਹਾਡਾ ਔਨ ਕਰਕੇ 20 ਰੁਪਏ ਆਪਾਂ ਨੇ ਹੋਰ ਲੈਸ ਕਰਤੇ,
20 ਰੁਪਏ ਲੈਸ ਕਰਤੇ ਜੀ 300 ਦਾ ਸੂਟ ਦੀ ਇਹ। 280 ਰੁਪਏ ਚ ਮਿਲ ਜਾਣਾ ਹਨਾ।
ਦੇਖ ਲਓ ਜੀ 300 ਦਾ ਸੂਟ 280 ਰੁਪਏ ਦੇ ਵਿੱਚ ਮਿਲ ਰਿਹਾ ਜਿਹੜਾ ਵੀਡੀਓ ਦੇਖ ਕੇ ਆਊਗਾ।
ਬਾਕੀ ਆ 330 ਵਾਲੇ ਪਏ ਨੇ। ਤੇ ਹੋਰ ਵੀ ਬਹੁਤ ਵੈਰਾਈਟੀ ਆ।
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਬਾਈ ਉਹਨਾਂ
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਉਸ ਤੋਂ ਇਲਾਵਾ ਵੀਰੇ ਇਹਨਾਂ ਨਾਲ ਹੀ ਆ ਚਿਕਨ ਦੀਆਂ ਸਲਵਾਰਾਂ ਵੀ ਲੱਗਦੀਆਂ ਨੇ।
ਇੱਧਰ ਨੂੰ
2.5 ਮੀਟਰ ਚਿਕਨ ਦੀਆਂ ਸਲਵਾਰ ਦਵਾਂਗੇ, ਤੇ ਨਾਲ ਆ ਕਮੀਜ਼, ਇਹਨਾਂ ਸਾਰਿਆਂ ਨਾਲ ਹੀ ਲੱਗਦੀਆਂ ਨੇ ਦੇਖੋ।
ਹੂੰ। ਹੂੰ।
ਬਲੈਕ ਨਾਲ ਬਲੈਕ ਲੱਗ ਜੂਗੀ ਵਾਈਟ ਨਾਲ ਵਾਈਟ ਲੱਗ ਜੂ।
ਹੂੰ ਹੂੰ
ਜੇ ਪੂਰਾ ਸੂਟ ਲੈਣਾ ਪੂਰਾ ਸੂਟ ਲੈ ਲਓ।
ਪੂਰਾ ਸੂਟ ਲੈਣਾ ਰਾਜੇ, ਮੈਂ ਹਾਂ ਮੈਚਿੰਗ ਬਣਾ ਕੇ ਲੈਣਾ 400 ਦਾ ਸੂਟ।
ਹਾਂ। ਮੈਚਿੰਗ ਚਿਕਨ ਦੀ ਸਲਵਾਰ ਨਾਲ 400 ਦਾ।
400 ਦਾ।
ਚਾਰ ਸੌ
ਉਸ ਤੋਂ ਬਾਅਦ ਆ ਦੇਖੋ ਡਿਜ਼ਾਈਨ ਭਾਈ, ਆਹ ਡਿਜ਼ਾਈਨ ਆਪਣਾ ਬਹੁਤ ਚੱਲ ਰਿਹਾ ਚਿਕਨ ਦੀ
400 ਦਾ ਸੂਟ ਪਿੱਛੇ ਹੋ ਜਾਣਾ ਮੈਨੂੰ।
ਹੂੰ।
ਸਲਵਾਰ ਨਾਲ।
ਹੂੰ।
ਹੂੰ
ਉਸ ਤੋਂ ਇਲਾਵਾ ਮਸਲੀਨ ਦਾ ਮਸਲੀਨ ਦਾ ਸੂਟ 5 ਮੀਟਰ, ਮਸਲੀਨ ਦਾ ਹੀ ਦੁਪੱਟਾ।
ਹੂੰ। ਹੂੰ।
ਇਹਦੇ ਵਿੱਚ ਡਿਜ਼ਾਈਨ ਰਾਜੇ ਦਿਖਾਉਣਾ ਤੁਹਾਨੂੰ। ਆ ਲਓ। ਪਿਛਲੇ ਸਾਲ 800 ਦਾ 900 ਦਾ 1000 ਦਾ ਐ ਸੂਟ ਵਿ- ਵਿਕੇ ਨੇ ਇਹ।
ਹੂੰ।
ਇਸ ਵਾਰ ਰਾਜੇ ਆਹ ਤੁਹਾਡੀ ਵੀਡੀਓ ਕਰਕੇ ਸਿਰਫ 550 ਰੁਪਏ ਦਾ ਸੂਟ।
ਹੂੰ।
ਦੁਪੱਟਾ ਦਿਖਾ ਦੀ ਇੱਧਰ।
1000 ਰੁਪਏ ਵਾਲਾ ਸੂਟ ਸਿਰਫ 550 ਰੁਪਏ ਦਾ ਜੀ।
ਜੋਤ ਆ ਦੁਪੱਟਾ ਫੜ ਪੁੱਤ ਉਰੇ ਆ ਕੇ ਵੀਡੀਓ ਬਣਵਾ ਨਾਲ।
ਲਓ ਵੀ ਦੁਪੱਟਾ
ਦੁਪੱਟਾ ਭਾਈ ਪੂਰਾ ਮੁਲਾਇਮ ਹੋਊਗਾ। ਦੁਪੱਟਾ 2.5 ਮੀਟਰ ਹੋਊਗਾ ਆਹ ਦੁਪੱਟੇ ਦੇ ਕੈਮਰਾ ਮਰਵਾ ਦਈਏ ਭਾਈ।
2.5 ਮੀਟਰ ਦੁਪੱਟਾ ਜੀ ਪੂਰਾ।
ਇਹਦੇ ਨਾਲ ਰੱਖ ਆ ਦੇਖੋ
ਢਾਈ ਮੀਟਰ ਪੂਰਾ ਦੁਪੱਟਾ।
ਬਹੁਤ ਮੁਲਾਇਮ ਦੁਪੱਟਾ ਪੂਰਾ।
ਸੂਟ ਨਾਲ ਐਨ ਮੈਚ ਕਰਦਾ ਹੋਊ ਭਾਈ ਦੁਪੱਟਾ। ਸੌਫਟ ਦੁਪੱਟਾ।
ਸੌਫਟ ਦੁਪੱਟਾ
ਪੂਰੀ ਮੈਚਿੰਗ
5.5
ਸਾਢੇ ਪੰਜ ਸੌ ਦਾ ਵੀਰੇ ਸਾਢੇ
ਸਾਢੇ ਪੰਜ ਸੌ ਦਾ।
550 ਦਾ ਇਹਦੇ ਵਿੱਚ ਡਿਜ਼ਾਈਨ ਭਾਈ 35 ਮਿਲ ਜਾਣਗੇ।
ਪੰਜ ਸੌ ਦਾ ਲਓ
ਸਾਰਿਆਂ ਦੇ ਵਿੱਚ ਜਿਵੇਂ ਚਾਰ ਚਾਰ ਰੰਗ ਹੋਣਗੇ ਦੇਖੀ ਜਾਓ ਡਿਜ਼ਾਈਨ
ਹਾਂਜੀ ਪ੍ਰਿੰਟ ਵਗੈਰਾ ਅਲੱਗ।
ਹਾਂ
ਜਿਵੇਂ ਆਹ ਡਿਜ਼ਾਈਨ ਹੈ ਇਹ 'ਚ ਵੀ ਚਾਰ ਰੰਗ ਨੇ ਇਹ 'ਚ ਵੀ ਚਾਰ ਨੇ।
ਹਾਂਜੀ। ਸਾਰਿਆਂ 'ਚ ਕਲਰ ਪ੍ਰਿੰਟ ਡਿਜ਼ਾਈਨ ਤੁਹਾਨੂੰ ਮਿਲ ਜੂਗਾ।
ਲਓ ਦਿਖਾਈ ਜਾਓ ਭਾਈ ਡਿਜ਼ਾਈਨ ਇਹ 'ਚ ਵੀ ਚਾਰ ਰੰਗ ਨੇ।
ਕਲਰ ਪ੍ਰਿੰਟ ਡਿਜ਼ਾਈਨ ਸਾਰਿਆਂ 'ਚ ਮਿਲ ਜੂ ਜੀ ਚਾਰ ਚਾਰ ਤਿੰਨ ਸੌ
ਬਾਕੀ ਇੱਕ ਵਾਰ ਤੁਸੀਂ ਸ਼ਾਪ
ਇਹ
ਪੈਂਤੀ
ਤੇ ਵਿਜ਼ਿਟ ਕਰੋ 3D ਜੇ ਡਿਜ਼ਾਈਨ ਆ
3D ਜੇ ਡਿਜ਼ਾਈਨ ਆ ਗਏ ਬਹੁਤ ਸੋਹਣੇ
ਡਿਜੀਟਲ ਪ੍ਰਿੰਟ
ਗਏ।
ਹਾਂ ਡਿਜੀਟਲ
ਹਾਂਜੀ ਡਿਜੀਟਲ
ਕਲਰ।
ਡਿਜੀਟਲ ਪ੍ਰਿੰਟ ਹੈ ਮਸਲੀਨ।
ਪ੍ਰਿੰਟ ਮਸਲੀਨ।
ਹੂੰ
ਵਧੀਆ ਘਰ ਦੇ ਮਾਲ ਨੇ ਭਾਈ।
ਸਾਢੇ ਪੰਜ ਸੌ ਤੁਹਾਨੂੰ ਕਿਤੇ ਨਹੀਂ ਮਿਲੂਗਾ ਇਹ ਚੀਜ਼।
ਹਾਂ ਇਹਦਾ ਦੁਪੱਟੇ ਦੀ ਇਹ ਖਾਸੀਅਤ ਹੈ ਇਹ ਮੁੱਠੀ 'ਚ ਆ ਜਾਂਦਾ।
ਹੂੰ ਹੂੰ।
ਆਹ ਦੇਖੋ ਭਾਈ ਐ ਨਾ ਇਹ ਮੁੱਠੀ 'ਚ ਆ ਜਾਂਦਾ ਦੁਪੱਟਾ 2.5 ਮੀਟਰ ਦਾ।
ਮੁੱਠੀ ਚ ਆ ਜਾਂਦਾ ਹਾਂਜੀ।
ਠੀਕ ਹੈ ਨਾ ਉਸ ਤੋਂ ਬਾਅਦ ਇੱਕ ਆਈਟਮ ਆਪਣੇ ਲਈ ਆਹ ਚੱਲਦੀ ਹੈ ਭਾਈ। 350 ਦਾ ਸੂਟ ਪਊਗਾ। ਪਿਓਰ ਕਾਟਨ ਦੇ ਵਿੱਚ। ਇਹ ਅਹਿਮਦਾਬਾਦ ਕਹਿੰਦੇ ਨੇ ਇਹਨੂੰ ਅਹਿਮਦਾਬਾਦੀ ਸੂਟ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਪੈ ਜਾਣਾ ਜੀ ਇਹ।
ਲਓ ਭੈਣੇ ਕਮੀਜ਼ ਦੀ ਪੂਰੀ ਲੰਬਾਈ ਹੋਊਗੀ 45 ਇੰਚ।
ਹੂੰ।
ਆਹ ਸਲਵਾਰ ਆ ਗਈ 2.5 ਮੀਟਰ ਪਿਓਰ ਕੈਂਬਰਿਕ ਚ।
ਹੂੰ ਹੂੰ।
ਕੈਂਬਰਿਕ ਦਾ ਹੀ ਦੁਪੱਟਾ ਆ ਗਿਆ।
ਓਕੇ।
ਆ ਦੁਪੱਟਾ ਫੜ ਭਾਈ ਜੋਰ। ਲਓ ਭਾਈ ਪੁੰਜੇ ਚੋਂ ਫੜ ਦਿੰਦੇ ਨੇ ਪੁੱਤ। ਲਓ ਭਾਈ ਦੁਪੱਟੇ ਤੇ ਧਿਆਨ ਮਰਵਾ ਦਿਓ। ਵੱਡੇ ਪਣੇ ਦੇ ਵਿੱਚ 2.5 ਮੀਟਰ।
ਇਹਦਾ ਵੀ ਦੁਪੱਟਾ ਪੂਰਾ ਵਧੀਆ ਜੀ, ਵੱਡੇ ਪਣੇ ਦੇ ਵਿੱਚ 2.5 ਮੀਟਰ ਦਾ ਦੁਪੱਟਾ।
ਢਾਈ ਮੀਟਰ।
ਇਹਦੇ ਵਿੱਚ ਰੰਗ ਡਿਜ਼ਾਈਨ ਮਿਲ ਜਾਣਗੇ ਆ ਦੇਖੋ ਭਾਈ।
ਇਹਦਾ ਰੇਟ ਕੀ ਦੱਸਿਆ ਸੀ ਵੀਰ ਤੁਸੀਂ?
ਵੀਰੇ 350 ਦਾ ਸੂਟ ਪਊ, ਜਿਹੜਾ ਮਰਜ਼ੀ ਆ ਜਾਵੇ ਆ ਲਓ ਰੰਗ ਡਿਜ਼ਾਈਨ ਵਾਧੂ
ਸਾਢੇ ਤਿੰਨ ਸੌ ਦਾ ਸੂਟ।
ਸਾਢੇ ਤਿੰਨ ਸੌ ਰੁਪਏ ਦਾ ਸੂਟ
ਇਹਦੇ ਵਿੱਚ।
ਹੂੰ।
ਇਹ ਤੁਹਾਨੂੰ ਮਿਲ ਜਾਣਾ ਜੀ, ਇੱਥੋਂ ਰੰਗ ਡਿਜ਼ਾਈਨ ਅਣਗਿਣਤ ਮਿਲ ਜਾਣੇ ਨੇ, ਵਾਧੂ ਰੰਗ ਡਿਜ਼ਾਈਨ
ਲਓ ਭਾਈ।
ਰੰਗ ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲ ਜਾਣੇ ਤੁਹਾਨੂੰ ਨੈਕ ਦੇ
ਤੇ ਕੁਆਲਿਟੀ ਵੀ ਬਹੁਤ ਵਧੀਆ।
ਹਾਂਜੀ ਦੋ ਸੂਟਾਂ ਦਾ ਤਾਂ ਹੈਗਾ ਇਹ।
ਉੱਪਰ ਨੈਕ ਲਾਈਨ ਬਣੀ ਹੋਊਗੀ ਐਮਬ੍ਰੋਇਡਰੀ ਵਾਲੀ
ਬਾਕੀ ਇੱਕ ਉਹ ਡਿਜ਼ਾਈਨ ਜਿਹੜਾ ਖੁੱਲ੍ਹਾ ਹੋਇਆ ਵੀਰੇ ਲਵੇ ਉਹਤੇ ਨਿਗਾਹ ਮਰਵਾ ਦਿਓ। ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਨੇ ਉਹ 350 ਵਾਲੇ ਚ ਹੀ।
ਜਿਹੜਾ ਅਗਲਾ
ਕੰਨੀ ਤੇ ਉਹਦੇ ਮੋਹਰ ਲੱਗੀ ਹੋਈ ਆ ਡਿਜ਼ਾਈਨ ਦੇਖੋ।
ਹੂੰ।
ਉਹ ਦੇਖੋ ਵਧੀਆ ਡਿਜ਼ਾਈਨ
ਉਸ ਤੋਂ ਇਲਾਵਾ ਆਹ ਬੁਟੀਕ ਤੇ ਬੁਟੀਕਾਂ ਤੇ ਬਹੁਤ ਚੱਲਦੇ ਨੇ ਸੂਟ।
ਹੂੰ।
ਇੱਧਰ ਆ ਬੁਟੀਕ ਪੀਸ ਆ ਗਿਆ ਜੀ।
ਪਹਿਲਾਂ ਨਾ ਬੁਟੀਕ ਕੱਪੜਾ ਲਿਜਾ ਕੇ ਲੈਸਾਂ ਅਲੱਗ ਲਿਜਾ ਕੇ ਦੁਪੱਟੇ ਡਾਈ ਕਰਾ ਕੇ ਤਿਆਰ ਕਰਾਉਣੇ ਪੈਂਦੇ ਸੀ ਭਾਈ।
ਹਾਂ ਹਾਂਜੀ
ਕਰਵਾਉਣੇ ਪੈਂਦੇ।
ਹੁਣ ਇਹ ਆਪਣੇ ਕੋਲ ਕਰੇ ਤਿਆਰ ਕਰੇ ਕਰਾਏ ਮਿਲ ਜਾਣਗੇ।
ਲੈਸਾਂ ਲੱਗੀਆਂ ਨੇ ਤੁਸੀਂ ਸਿਰਫ ਸਟਿਚਿੰਗ ਕਰਵਾਉਣੀ ਆ ਬਸ
ਸਟਿਚਿੰਗ ਕਰਵਾਉਣੀ ਆ।
ਆਹ ਲਓ ਦੁਪੱਟਾ ਫੜੀਓ।
ਆਹ ਲੱਗੇ ਹੋਏ ਪਹਿਲਾਂ ਤੁਸੀਂ ਲੱਭ ਲੱਭ ਡਿਜ਼ਾਈਨ ਬੁਟੀਕਾਂ ਵਾਲਿਆਂ ਨੂੰ ਦਿੰਦੇ ਸੀਗੇ ਇਹ ਹੁਣ ਸਿਰਫ ਤੁਹਾਨੂੰ
ਦੁਪੱਟਾ ਫੜੀਓ। ਇਹਦੇ ਨਾਲ ਦੁਪੱਟਾ
ਉਲਟਾ
ਲੱਭ ਲੱਭ
ਹੈਗਾ 2x2 ਦਾ ਭਾਈ ਲਾਈਨਿੰਗ ਲੰਬਾਈ ਚੌੜਾਈ ਦਿਖਾ ਦਿਓ ਦੁਪੱਟੇ ਦੀ।
ਹਾਂ।
2x2 ਦਾ ਲਾਈਨਿੰਗ ਦੁਪੱਟਾ ਲਵਾਈ ਚੜਾਈ ਬਹੁਤ ਆ ਵੀਡੀਓ
ਲੰਬਾਈ ਚੌੜਾਈ ਬਹੁਤ ਆ ਦੁਪੱਟੇ ਤੇ ਵੀ ਆ।
ਇਹਦੇ ਵਿੱਚ ਡਿਜ਼ਾਈਨ ਘੱਟੋ ਘੱਟ ਹਰ ਟਾਈਮ ਆਪਣੇ ਲਵੇ ਮਤਲਬ 40 ਤੋਂ 50 ਡਿਜ਼ਾਈਨ ਤਿਆਰ ਹੀ ਪਏ ਹੁੰਦੇ ਨੇ।
'ਚ ਨਹੀਂ ਆ ਰਹੀ ਬਾਈ।
ਇਹ ਕੀ ਰੇਂਜ 'ਚ ਨੇ ਵੀਰੇ?
ਇਹ ਰੇਂਜ ਕੋਈ ਗੱਲ ਨਹੀਂ ਆਪਾਂ ਲਾ ਦਾਂਗੇ ਭੈਣੇ ਉਰੇ ਪਹੁੰਚਣ ਰੇਟ ਘੱਟ ਤੋਂ ਘੱਟ ਲਾਵਾਂਗੇ। ਇਹਦੇ ਰੰਗ ਸਿੱਟ ਪੁੱਤ ਓਏ।
ਠੀਕ ਆ ਜੀ।
ਰੇਟ ਦੀ ਗਾਰੰਟੀ ਹੈ ਜੀ, ਘੱਟ ਤੋਂ ਘੱਟ ਰੇਟ ਲੱਗੂਗਾ।
ਇਹਦੇ ਰੰਗ ਡਿਜ਼ਾਈਨ ਦਿਖਾਓ ਭਾਈ। ਲਓ
ਆਹ ਦੇਖੋ ਇਹਦੇ ਕਲਰ ਡਿਜ਼ਾਈਨ
ਬਾਕੀ ਮਾਣ ਤਾਣ ਹੋਊ ਸਭ ਦਾ।
ਆਹ ਦੁਪੱਟੇ।
ਆ ਕਿੰਨਾ ਸੋਹਣਾ। ਸਾਰੇ ਬਹੁਤ ਸੋਹਣੇ ਰੰਗ ਨੇ ਬਈ ਇਹਦੇ ਵਿੱਚ।
ਹੂੰ।
ਲਓ।
ਇੱਕ
ਆਹ ਦੇਖ ਕਿੰਨਾ
ਆਹ
ਤੋਂ ਇੱਕ ਵਧੀਆ
ਸੋਹਣਾ।
ਦੇਖੋ ਕਿੰਨਾ ਸੋਹਣਾ।
ਕਲਰ ਤੇ ਡਿਜ਼ਾਈਨ।
ਜੇ ਮਤਲਬ ਤੁਸੀਂ ਘਰੇ ਸੇਲ ਦਾ ਵੀ ਕੰਮ ਸਟਾਰਟ ਕਰਨਾ ਤਾਂ ਵੀਰੇ ਉਹਨਾਂ ਕੋ ਆ ਸਕਦੇ ਹੋ।
ਹਾਂ ਤਾਂ ਤੁਸੀਂ ਇੱਥੇ ਆਰਾਮ ਨਾਲ ਕਰ ਸਕਦੇ ਹੋ।
ਫੈਕਟਰੀ ਆ ਭਾਈ ਬਾਕੀ ਉਹ ਵੀਡੀਓ ਦੇ ਵਿੱਚ ਤੁਸੀਂ ਉਹ ਦੇ ਦਿਓ।
ਹਾਂ। ਪਹਿਲਾਂ
ਹਾਂਜੀ।
ਆਪਣੀ ਫੈਕਟਰੀ 'ਚ ਤਿਆਰ ਹੁੰਦੇ ਨੇ।
ਥੋੜੇ ਪੈਸੇ ਲਾ ਕੇ ਆਪਣਾ ਤੁਸੀਂ ਸਟਾਕ ਪਾਓ ਤੁਹਾਡਾ
ਲਓ
ਥੋੜੇ ਹਾਂ।
ਵਿਕੂਗਾ ਇਹ ਘਰੇ।
ਮਤਲਬ ਉਰੇ ਤੁਸੀਂ ਦਸ ਹਜ਼ਾਰ ਲਾ ਕੇ
ਲਓ ਵੀ।
ਹਾਂ।
ਵੀ ਵਧੀਆ ਕੱਪੜਾ ਉਹ ਕਰ ਸਕਦੇ ਹੋ ਦਸ ਪੰਦਰਾਂ ਹਜ਼ਾਰ ਦੇ ਵਿੱਚ।
ਆਪਣਾ ਵਧੀਆ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ।
ਦੂਸਰਾ ਨੰਬਰ ਭਾਈ ਇੱਕ ਚੱਲਦਾ ਆਹ ਕਈ ਸਾਲਾਂ ਤੋਂ ਡਿਮਾਂਡ ਹੈ ਇਹਦੀ ਤਾਂ। ਕੈਂਬਰਿਕ ਦਾ ਸੂਟ 5 ਮੀਟਰ ਪਿਓਰ ਦਾ ਦੁਪੱਟਾ। ਲਓ ਭਾਈ ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ।
ਹੂੰ।
ਹੂੰ।
ਕੱਪੜਾ ਦਿਖਾ ਦਿਓ ਲਵੇ ਕਰਕੇ। ਆ ਉਹ ਦੁਪੱਟਾ ਫੜ। ਪਿਓਰ ਦਾ ਦੁਪੱਟਾ।
ਪਿਓਰ ਦੇ ਦੁਪੱਟੇ ਨਾਲ ਆ ਗਏ ਜੀ ਕੈਮਰਿਕ ਦੇ ਸੂਟ।
ਦੁਪੱਟਾ ਦੇਖੋ ਜੀ, ਪਿਓਰ ਦਾ।
ਪਿਓਰ ਦਾ ਦੁਪੱਟਾ ਭਾਈ। ਦੇਖੋ ਸੂਟ ਦੇ ਨਾਲ ਭਾਈ ਬਿਲਕੁਲ ਮੈਚ ਕਰਦਾ।
ਪੂਰੀ ਵਧੀਆ ਕੁਆਲਿਟੀ।
ਹਾਂਜੀ।
ਹਾਂਜੀ।
ਅਦਰ ਕੀ ਆਉਂਦਾ ਜਿਹੜੇ ਹਲਕੇ ਕੰਪਨੀਆਂ ਦੇ ਆਉਂਦੇ ਨੇ ਦੁਪੱਟੇ ਨਾਲ ਮੈਚ ਨਹੀਂ
ਹਾਂ
ਮੈਚ
ਕਰਦੇ ਔਰ
ਦੁਪੱਟੇ ਥੋੜਾ ਜਿਹਾ ਮਿਸਮੈਚ
ਨਹੀਂ ਹੁੰਦੇ ਹਾਂਜੀ।
ਥੋੜੇ ਹਾਰਡ ਹੁੰਦੇ ਨੇ ਦੁਪੱਟੇ।
ਹੋ ਜਾਂਦਾ ਹਾਂਜੀ।
ਹੂੰ ਸੌਫਟ।
ਇਹ ਸੌਫਟ ਵੀ ਆ ਕੱਪੜਾ ਔਰ ਦੂਸਰਾ ਨੰਬਰ ਰੰਗ ਵੀ ਸੇਮ ਮੈਚ ਕਰਨਗੇ।
ਦੇਖੋ ਪੂਰਾ ਮੈਚ ਕਰਦਾ ਜੀ।
ਇਹਦੇ ਵਿੱਚ ਵੀ 40 ਤੋਂ 50 ਡਿਜ਼ਾਈਨ ਮਿਲ ਜਾਣਗੇ।
ਹੂੰ।
ਰੇਟ ਸਿਰਫ ਪਊਗਾ 475 ਰੁਪਈਆਂ ਦਾ। ਵਧੀਆ ਘਰ ਦਾ ਮਾਲ ਆ।
ਚਾਰ ਸੌ ਪੰਝੱਤਰ
75 ਦਾ ਜੀ।
ਸਿਰਫ
ਰੁਪਏ ਦਾ ਤੁਹਾਨੂੰ
ਵਧੀਆ
475 ਦਾ ਪਿਓਰ ਦੇ
ਕੈਮਰਿਕ
475 ਦਾ ਜੋ ਉਹਦੇ ਰੰਗ
ਦੁਪੱਟੇ ਨਾਲ
ਦਾ ਏਦਾਂ
ਤੇ ਰੱਖ ਪੁੱਤ।
ਕੈਮਰਿਕ ਦਾ ਸੂਟ।
ਇਹਦੇ ਰੰਗ ਰੱਖ। ਜਿਵੇਂ ਸੈੱਟ ਵਾਈਜ਼ ਹੋਊਗਾ ਭੈਣੇ ਆ ਦੇਖੋ। ਇਹ 'ਚ ਰੰਗ ਚਾਰ ਚਾਰ ਹੋਣਗੇ ਮਹਿੰਦੀ ਆ
ਹਾਂ।
ਚਾਰ ਚਾਰ ਠੀਕ ਹੈ ਜੀ।
ਗਿਆ ਬਲੈਕ ਆ ਗਿਆ ਇੱਕ ਆਹ ਡਿਜ਼ਾਈਨ ਮਿਲ ਜੂ ਇਹ 'ਚ ਚਾਰ ਮਿਲ ਜਾਣਗੇ।
ਓਕੇ।
ਹੂੰ।
ਪਾਓ ਪਾਓ ਯਾਰ ਆਹ ਡਿਜ਼ਾਈਨ ਦਿਖਾ ਜਰਾ ਜੀ। ਆਹ ਦੇਖੋ। ਆਹ ਡਿਜ਼ਾਈਨ ਆ ਗਿਆ ਇਹ 'ਚ ਚਾਰ ਰੰਗ ਨੇ। ਲਵੇ ਕਰ ਲਓ ਭਾਈ ਕੈਮਰਾ।
ਚਾਰ
ਇਹ 'ਚ ਵੀ ਚਾਰ ਮਿਲ ਜਾਣਗੇ ਕਿਉਂ ਮਾਲ ਰਸ਼ ਹੋਣ ਦੇ ਕਰਕੇ ਨਾ
ਹੂੰ। ਕਰਕੇ ਹਾਂ।
ਹੂੰ।
ਹੂੰ।
ਮਾਲ ਨਾ ਸੈੱਟ ਵਾਈਜ਼ ਸਭ ਤੋਂ ਦਿਖਾਇਆ ਨਹੀਂ ਜਾ ਰਿਹਾ ਬਾਕੀ ਵੀਡੀਓ ਬਹੁਤ ਲੰਬੀ ਹੋ ਜੂ।
ਹਾਂਜੀ।
ਹੋ ਜੂਗੀ ਹਾਂ
ਹਾਂਜੀ।
ਇਹਦੇ ਵਿੱਚ ਵੱਧ ਇੱਕ ਵੈਰਾਈਟੀ ਆਹ ਸਿਆਣੇ ਵਾਲੀ ਭਾਈ।
ਬਹੁਤ ਵੈਰਾਈਟੀ ਬਹੁਤ ਆ।
ਹੂੰ।
ਆਹ ਦਿਖਾਓ ਚਾਕਲੇਟ ਦੇ ਉੱਤੇ ਗਰਮੀ ਵਾਲਾ ਕੱਪੜਾ ਚਾਕਲੇਟ। ਇਹ 'ਚ ਰੰਗ ਡਿਜ਼ਾਈਨ ਕਾਫੀ ਮਿਲ ਜਾਣਗੇ। ਇਹ ਆਪਣੀ ਆਪਦੀ ਕਲੈਕਸ਼ਨ ਹੈ। ਇਹਦੇ ਨਾਲ 2.5 ਮੀਟਰ ਦੁਪੱਟਾ ਹੁੰਦਾ।
ਵਰਕ ਹੋਇਆ ਹੋਇਆ ਦੇਖੋ ਜੀ।
ਜੋ ਤਾਂ ਮੈਂ ਤੈਨੂੰ ਤਿੰਨ ਵਾਰ ਭਾਈ ਕਹਿ ਤਾ ਵੀ ਵੀਡੀਓ ਬਣਵਾ ਦੇ। ਉਧਰ ਕੀ ਆ ਆਪਣਾ?
ਹਾਂ ਪਿਓਰ ਦਾ ਦੁਪੱਟਾ।
ਦੁਪੱਟਾ ਪੂਰਾ ਵਧੀਆ।
ਇਹ ਵਰਕ ਦਿਖਾ ਦਿਓ ਭਾਈ।
ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ ਸਾਰਾ।
ਪੂਰਾ ਦੇਖੋ।
ਇਹਦੇ ਰੰਗ ਡਿਜ਼ਾਈਨ ਵੀਰੇ ਆਦੇ ਦੇਖ ਵਾਧੂ ਆ ਜਾਣਗੇ, ਦੇਖੋ ਰੰਗ।
ਕੁਆਲਿਟੀ ਵੀਡੀਓ 'ਚ ਦੇਖ ਕੇ ਹੀ ਪਤਾ ਚੱਲਦੀ ਆ।
ਗ੍ਰੇ ਆ ਗਿਆ, ਬਿਸਕੁਟੀ ਆ ਗਿਆ, ਹੋਰ ਰੰਗ
ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ ਸਾਰੇ ਹੀ ਇੱਥੇ।
ਹੂੰ ਜਿੱਦਾਂ ਦੇ ਸਿਆਣਿਆਂ ਨੂੰ।
ਬਥੇਰੇ ਮਿਲ ਜਾਣਗੇ। ਇੱਕ ਆਈਟਮ ਆਪਣੇ ਲਈ ਆਹ ਭਾਈ ਬਹੁਤ ਮਸ਼ਹੂਰ ਹੋਈ ਆ। ਕੈਂਬਰਿਕ ਦਾ 5 ਮੀਟਰ ਦਾ ਸੂਟ
ਹੂੰ।
5 ਮੀਟਰ ਦਾ ਹੀ ਦੁਪੱਟਾ।
ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਕੈਮਰਿਕ ਦੇ ਵਿੱਚ।
ਆਹ ਫੜ ਜੋ ਉਧਰ ਦੁਪੱਟਾ ਦਿਖਾ ਦਿਓ ਭਾਈ ਇਹਦਾ।
ਹੂੰ।
ਇਹ ਓਨਲੀ 400 ਦਾ ਸੂਟ ਪਊਗਾ ਭਾਈ।
ਢਾਈ ਮੀਟਰ ਦਾ
ਸਿਰਫ
ਸਿਰਫ
ਸਿੱਧਾ
400 ਦਾ
ਦੁਪੱਟਾ ਪੰਜ ਮੀਟਰ
400
ਦੁਪੱਟਾ ਵੀ
ਮਿੱਲਾਂ 'ਚ ਖਰੀਦਿਆ ਹੋਇਆ
ਰੁਪਏ 'ਚ ਤੁਹਾਨੂੰ
ਬਹੁਤ ਵੱਡਾ।
ਅਹਿਮਦਾਬਾਦ ਤੋਂ।
ਇੱਦਾਂ ਦਾ ਸੂਟ ਮਿਲ ਜਾਣਾ।
ਅਹਿਮਦਾਬਾਦੀ ਸੂਟ ਕਹਿੰਦੇ ਨੇ ਇਹਨਾਂ ਨੂੰ। ਆਹ ਲਓ ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ।
ਸਾਢੇ ਚਾਰ ਸੌ ਦਾ ਸੂਟ ਪਊਗਾ ਇਹ ਵੀ। ਕਲਰ ਡਿਜ਼ਾਈਨ ਇਹਦੇ ਵਿੱਚ ਬਹੁਤ ਨੇ।
ਇਹਨਾਂ ਦੇ ਸਾਰਿਆਂ ਚਾਰ ਚਾਰ ਰੰਗ ਨੇ ਭਾਈ।
ਹੂੰ।
ਆ ਰਖਾ ਦਿਓ ਕੈਮਰਾ ਮਰਵਾ ਦਿਓ ਭਾਈ ਡਿਜ਼ਾਈਨਾਂ ਤੇ।
ਸਾਰਿਆਂ ਦੇ ਅਲੱਗ ਅਲੱਗ ਨੇ।
ਲਓ ਡਿਜ਼ਾਈਨ ਦੇਖੋ ਭਾਈ। ਉਸ ਤੋਂ ਇਲਾਵਾ ਭਾਈ ਰਿਓਨ ਦਾ ਹੀ ਸੂਟ, ਰਿਓਨ ਦਾ ਹੀ ਦੁਪੱਟਾ।
ਲਓ ਭਾਈ ਦੇਖੋ ਸੂਟ। ਇਹ ਓਨਲੀ ਭੈਣਾਂ ਨੂੰ ਪਊਗਾ 550 ਦਾ। 2.5 ਮੀਟਰ ਦਾ ਕਮੀਜ਼ 2.5 ਮੀਟਰ ਦਾ ਦੁਪੱਟਾ ਤੇ 2.5 ਮੀਟਰ ਦੀ ਉਹ ਸਲਵਾਰ।
ਸਿਰਫ 550 ਰੁਪਏ ਦਾ ਸੂਟ ਮਿਲ ਜਾਣਾ ਜੀ ਇਹ।
ਆਹ ਦੁਪੱਟਾ ਦੇਖ।
ਰਿਓਨ ਦਾ ਹੀ ਸੂਟ ਜੀ ਰਿਓਨ ਦਾ ਹੀ ਦੁਪੱਟਾ।
ਸਰਪਲਸ ਰਿਓਨ ਆ ਭਾਈ, ਵਧੀਆ ਵਾਲੀ, ਵਜਨ ਵਾਲੀ।
ਹੂੰ।
ਕਿੰਨੇ ਦਾ ਪਊ ਵੀਰੇ ਇਹ?
ਲਓ ਦੁਪੱਟਾ
550
ਸਾਢੇ
550 ਦਾ ਭਾਈ।
550 ਰੁਪਏ ਦਾ
ਪੰਜ ਸੌ ਦਾ।
550
ਇਹ ਚ ਰੰਗ ਮਿਲ
ਸਿਰਫ।
ਦਾ ਸੂਟ।
ਜਾਣਗੇ, ਡਿਜ਼ਾਈਨ ਕਈ ਮਿਲ ਜਾਣਗੇ ਭਾਈ, ਜਿੰਨੇ ਮਰਜ਼ੀ ਲੈ ਜਾਓ।
ਹੂੰ।
ਉਸ ਤੋਂ ਇਲਾਵਾ ਆਪਣੇ ਲਈ ਵਰਕ ਦੇ ਵਿੱਚ ਆਈਟਮਾਂ ਹੁੰਦੀਆਂ ਨੇ, ਸਿਮਰ ਦੇ ਉੱਪਰ ਵਰਕ, ਸਿਮਰ ਦੇ ਉੱਤੇ ਵਰਕ, ਹੈਂਡ ਵਰਕ ਆ।
ਹੂੰ।
ਇੱਥੇ ਕੈਮਰਾ ਮਰਵਾ ਦਿਓ, ਬੋਲਦਾ ਨਾ ਮੈਂ ਇਧਰੋਂ।
ਹੂੰ।
ਨੀਚੇ ਰੱਖ ਪੁੱਤ। ਦੁਪੱਟੇ ਤੇ ਵੀ ਥ੍ਰੈਡ ਵਰਕ ਵਾਲੇ ਹੀ ਮਿਲ ਜਾਣਗੇ ਭਾਈ, ਥ੍ਰੈਡ ਵਰਕ ਵਾਲੇ ਵੀ।
ਜਿਹੜੇ ਵੀਰੇ ਇੱਕ ਆਪਾਂ ਥ੍ਰੈਡ ਵਰਕ ਵਾਲੇ ਦੇਖੇ ਸੀ ਪਹਿਲਾਂ ਉਹ ਵੀ ਦਿਖਾਇਓ ਮਾੜੇ ਜਿਹੇ।
ਆਹ ਕਿਹੜੇ ਨੇ ਵੀਰੇ?
ਇਹ ਸ਼ਿਮਰ ਦੇ ਉੱਪਰ।
ਸ਼ਿਮਰ।
ਇਹ ਸ਼ਿਮਰ ਦੇ ਤੋਂ ਸਭ ਤੋਂ ਵੱਧ ਕੱਪੜਾ ਵਿਕਣਾ ਆਪਣਾ ਇਹ ਹੈ, ਜਿਹੜਾ ਸਭ ਤੋਂ ਵੱਧ ਕੱਪੜਾ ਵਿਕਿਆ।
ਹਾਂ।
ਠੀਕ ਹੈ ਜੀ।
ਇੱਕੋ ਹੀ ਰੰਗ ਸਿੱਟੀ ਚੱਲੋ ਹਨਾ, ਰੰਗ ਬਦਲਵਾਂ ਤਾਂ ਆਪਣੇ ਲਈ ਕੋਈ ਹੈ ਨਹੀਂ।
ਸਹੀ ਗੱਲ ਹੈ।
ਆ ਦੇਖੋ ਜੀ, ਇੱਕ ਤੋਂ ਇੱਕ ਵਧੀਆ ਕਲਰ ਵਰਕ ਹੋਇਆ ਹੋਇਆ ਦੇਖੋ।
ਲਓ ਜੀ। ਇੰਗਲਿਸ਼ ਕਲਰ ਨੇ ਸਾਰੇ ਬਹੁਤ ਸੋਹਣੇ।
ਇਹ ਕੀ ਰੇਂਜ 'ਚ ਨੇ ਵੀਰੇ ਹੈਂਡ ਵਰਕ?
ਇਹ ਭੈਣੇ ਸਾਰੇ ਹੀ ਆਪਾਂ ਮੰਨ ਕੇ ਚੱਲੋ 1500 ਤੋਂ ਲੈ ਕੇ 2000 ਦੀ ਰੇਂਜ ਦੇ ਵਿੱਚ ਵਿੱਚ ਦੇ ਦਾਂਗੇ ਹੈਂਡ
ਹੂੰ।
ਵੀ
ਵਰਕ।
1500
2000 ਤੋਂ
ਆਹ ਦੇਖੋ
ਤੋਂ ਲੈ ਕੇ
ਨੀਚੇ ਨੀਚੇ ਮਿਲ ਜੂ ਸੂਟ।
ਮੋਤੀ ਦਾ ਵਰਕ ਹੋਇਆ ਹੋਇਆ ਟਾਈ ਐਂਡ ਡਾਈ ਦਾ ਸਾਰਾ ਸੂਟ ਹੈ ਕਿੰਨਾ ਸੋਹਣਾ
2000 ਦੀ ਰੇਂਜ ਤੱਕ
ਸੂਟ ਆ ਜਿਹੜਾ ਕਿ ਤੁਹਾਨੂੰ 2000 ਦੀ ਰੇਂਜ ਤੋਂ
ਇਹ ਮਿਲ ਜਾਣਾ।
ਵੀ ਨੈਕ ਜਿਹੜਾ ਕਿ ਟ੍ਰੈਂਡਿੰਗ ਦੇ ਵਿੱਚ ਚੱਲਦਾ ਸੀਗਾ।
ਨੀਚੇ ਨੀਚੇ ਸੂਟ ਮਿਲ ਜਾਣਗੇ। ਹੁਣ ਕੱਲੇ ਕੱਲੇ ਸੂਟ ਤੁਹਾਨੂੰ ਖੋਲ ਕੇ ਦਿਖਾਉਣ ਦਾ ਤੇ
ਬਹੁਤ ਸੋਹਣਾ ਸੂਟ ਹੈ ਸਾਰੀ ਕਲੈਕਸ਼ਨ
ਤੇ ਬਾਕੀ ਇੱਧਰ ਦੁਕਾਨ ਵੀ
ਰੇਟ ਦੱਸਣ ਦਾ ਇੰਨਾ ਟਾਈਮ ਨਹੀਂ ਹੈਗਾ
ਆ ਲਓ ਭਾਈ, ਆ ਜੋਰ
ਪੂਰਾ ਰਸ਼ ਹੋਇਆ
ਜੀ।
ਦੇ ਜੱਟ ਦੇ ਉੱਤੇ ਇਸ ਤਰ੍ਹਾਂ ਬੁਟੀਕ ਡਿਜ਼ਾਈਨ ਹੁੰਦੇ ਨੇ, ਇਹ ਚ ਰੰਗ
ਹੋਇਆ।
ਜਾਰਜੱਟ ਦੇ ਬੁਟੀਕ ਡਿਜ਼ਾਈਨ।
ਡਿਜ਼ਾਈਨ ਮਿਲ ਜਾਣਗੇ। ਆਹ ਕੈਂਬਰਿਕ ਦੇ ਉੱਤੇ ਆ ਗਏ, ਦੇਖੋ ਦੁਪੱਟੇ ਬਣੇ ਹੋਏ ਭਾਈ।
ਹੂੰ।
ਦੇਖੋ ਆ ਪਿਓਰ ਕੋਟ ਦੀ ਕੈਂਬਰਿਕ ਆ ਇਹ ਆਪਣੀ ਆਪਣੀ ਕਲੈਕਸ਼ਨ ਆ, ਮਸਲੀਨ ਦਾ ਦੁਪੱਟਾ
ਆਹ ਦੇਖੋ ਕੈਮਰਿਕ ਦੇ ਉੱਪਰ ਆ ਗਏ।
ਹਾਂ।
ਦਿਖਾਓ ਭਾਈ ਤੁਸੀਂ ਆਪਣੇ ਕੈਮਰੇ।
ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਹੈਵੀ ਬਣਾਇਆ ਹੋਇਆ।
ਦੇਖੋ ਭਾਈ,
ਪੂਰਾ ਵਧੀਆ ਦੁਪੱਟਾ ਜੀ।
ਬਹੁਤ ਸੋਹਣਾ ਥ੍ਰੈਡ ਵਰਕ ਕੀਤਾ ਹੋਇਆ ਗਰਮੀਆਂ ਦੇ ਤੋਹਫੇ ਆ ਬਈ ਇਹ ਗਰਮੀਆਂ ਦੇ ਤੋਹਫੇ।
ਆਹ ਦੇਖ ਆਹ ਕਿੰਨਾ ਬੁਟੀਕ ਸਟਾਈਲ ਆ।
ਆ ਲਓ ਭਾਈ, ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਆ।
ਹਾਂ। ਲਓ ਜੀ।
ਲਓ ਜੀ ਆ ਹੋਰ ਆ ਗਏ।
ਨੈਟ ਤੇ ਸਭ ਤੋਂ ਟ੍ਰੈਂਡਿੰਗ ਚੱਲਣ ਵਾਲਾ।
ਮੂਰੀਆ ਤੇ ਵੀ ਵਰਕ।
ਹਾਂ ਟ੍ਰੈਂਡਿੰਗ ਦਾ ਡਿਜ਼ਾਈਨ ਆ ਨੈਟ ਦਾ।
ਫੋਰ ਸਾਈਡ ਇਹਦਾ ਐ ਦੁਪੱਟਾ ਹੋਊਗਾ ਕੋਟਾ ਡੋਰੀ ਇਹਦਾ।
ਹੂੰ।
ਇੱਧਰ ਦਿਖਾ ਦਿਓ ਭਾਈ, ਐ ਫੋਰ ਸਾਈਡ ਕੋਟਾ ਡੋਰੀ ਦਾ ਦੁਪੱਟਾ ਬਣਿਆ ਹੋਊਗਾ।
ਹੂੰ।
ਇਹ ਚ ਰੰਗ ਡਿਜ਼ਾਈਨ ਮਿਲ ਜਾਣਗੇ। ਬਾਕੀ ਆ ਲੈਸ ਵਾਲੇ ਆ ਡਿਜ਼ਾਈਨ ਦਿਖਾ ਦਿਓ, ਦਿਖਾ ਦਿਓ ਤੁਸੀਂ, ਦਿਖਾ ਦਿਓ ਉੱਧਰ।
ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ ਜੀ। ਤੇ ਆਹ ਦੇਖੋ।
ਆਹ ਡਿਜ਼ਾਈਨ ਬਹੁਤ ਸੋਹਣਾ।
ਬੋਲੂਗਾ ਮੈਂ, ਤੁਸੀਂ ਡਿਜ਼ਾਈਨ ਦਿਖਾ ਦਿਓ।
ਆਹ ਸੋਹਣਾ ਬਹੁਤ ਸੋਹਣਾ ਡਿਜ਼ਾਈਨ ਇਹਦਾ।
ਇਹਨਾਂ ਦੁਪੱਟਾ ਬਹੁਤ ਸੋਹਣਾ ਇਦਾਂ ਕਰੋਸ਼ੀਏ ਦੇ ਵਰਕ ਹੋ ਕੇ
ਇਹਦੀ ਨੈਕ ਲਾਈਨ ਵੀ ਬਹੁਤ ਹੈਵੀ ਬਣੀ ਹੋਈ ਆ।
ਦੁਪੱਟਾ ਚੱਕੋ ਇਹਦਾ,
ਆਹ ਬਾਟਮ ਮਿਲ ਜੂਗੀ ਤੁਹਾਨੂੰ ਨਾਲ।
ਸਾਰੇ ਦੁਪੱਟੇ ਤੇ ਲੈਸ ਲੱਗੀ ਹੋਈ ਆ। ਆਹ ਬਾਟਮ ਹੈ ਇਹਦੀ ਬਾਟਮ ਤੇ
ਇਹਦਾ ਦੁਪੱਟਾ ਫੜ ਜੋਤ।
ਇਹ ਹੈਗਾ ਸ਼ਰਟ ਇਹਦੀ ਬਾਟਮ ਹੈ ਜਿਹੜੀ।
ਵੀ ਲੈਸ ਆ। ਬਾਕੀ ਟਾਈ ਡਾਈ ਦਾ ਦੁਪੱਟਾ।
ਤੇ ਦੁਪੱਟਾ ਤਾਂ ਸਾਨੂੰ ਇੰਨਾ ਪਸੰਦ ਆਇਆ ਬਸ।
ਆ ਲਓ ਦੁਪੱਟਾ ਦਿਖਾਓ।
ਹਾਂ।
ਦੁਪੱਟਾ ਦੇਖੋ ਜੀ ਇਹਦਾ।
ਦੁਪੱਟੇ ਦੀ ਲੈਸ ਦੇਖੋ ਤੁਸੀਂ।
ਪਿਓਰ ਦਾ ਦੁਪੱਟਾ ਟਾਈ ਡਾਈ
ਬਹੁਤ ਵਧੀਆ।
ਤੇ ਦੁਪੱਟੇ ਦੀ ਡਾਈ
ਦਾ ਦੁਪੱਟਾ।
ਰੇਂਜ ਵੀ ਸਾਰਾ 1000 ਤੋਂ ਥੱਲੇ ਥੱਲੇ ਮਿਲ
ਦੇਖੋ ਲੈਸ ਲੱਗੀ ਹੋਈ ਦੁਪੱਟੇ ਤੇ
ਹਾਂ ਰੇਂਜ ਵੀ
ਜਾਣਗੇ ਬੁਟੀਕ ਸਟਾਈਲ।
ਬਹੁਤ ਵਧੀਆ।
ਰੇਂਜ
ਬਹੁਤ ਸਹੀ ਆ।
ਹਜ਼ਾਰ ਤੋਂ ਥੱਲੇ ਥੱਲੇ
ਵੀ ਬਹੁਤ ਸਹੀ ਹੈ ਇਹਦੀ।
ਉਸ ਤੋਂ ਇਲਾਵਾ ਆ ਜਾਰਜੱਟ ਚੱਲਦੀ ਆ ਭਾਈ ਚੈੱਕ ਵਾਲੀ, ਪਹਿਲੇ ਸਾਲ ਆਈ ਆ ਇਹ।
ਰੇਂਜ 'ਚ ਤੁਹਾਨੂੰ ਮਿਲ ਜਾਣਾ ਜੀ।
ਹਾਂਜੀ।
ਹਾਂਜੀ।
ਆ ਦਿਖਾਓ ਜੋਤ।
ਇਹਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ ਥ੍ਰੈਡ ਦਾ ਵਰਕ ਕਿੰਨਾ ਸੋਹਣਾ ਹੋਇਆ ਹੋਇਆ।
ਜਾਰਜੱਟ ਚੈੱਕ ਵਾਲੀ।
ਰੱਖ ਦੇ ਪੁੱਤ, ਰੱਖ ਦੇ, ਰੱਖ ਦੇ, ਗੇੜਾ ਨਾ ਖਲਾਈ ਚੱਲ ਇਹਨੂੰ। ਆ ਲਓ,
ਆਹ
ਲਓ ਜੀ ਆਹ
ਆ ਫਰੰਟ ਆ
ਦੇਖੋ ਜੀ।
ਨੈਕ ਲਾਈਨ ਬਣੀ ਹੋਈ ਆ।
ਗਿਆ, ਆ ਆ ਗਿਆ ਰਾਜੇ ਬਾਹਾਂ ਤੇ ਸਲਵਾਰ ਦੀਆਂ ਮੂਰੀਆਂ ਤੇ ਵਰਕ।
ਹੂੰ।
ਦੁਪੱਟਾ ਦਿਖਾਓ ਇਹਦਾ।
ਅੱਛਾ ਜੀ ਸਲਵਾਰ ਦੀਆਂ ਮੂਹਰੀਆਂ ਵੀ ਨੇ ਜਾਣੀ ਇਹਦੇ ਨਾਲ।
ਹਾਂ,
ਸਲਵਾਰ ਦੀਆਂ ਮੂਹਰੀਆਂ
ਲਓ ਜੀ
ਹਾਂ
ਤੇ ਵੀ ਵਰਕ
ਸਲਵਾਰ ਦੀਆਂ ਮੂਰੀਆਂ ਤੇ
ਸਲਵਾਰ ਦੀਆਂ
ਆ ਜੀ।
ਸਲਵਾਰ ਦੀਆਂ ਮੂਹਰੀਆਂ ਵੀ ਨੇ ਬਾਵਾਂ
ਮੂਹਰੀਆਂ ਵੀ ਨੇ।
ਦੁਪੱਟਾ ਦੇਖੋ, ਕਰੋ ਚੈੱਕ।
ਵੀ ਨੇ ਤੇ ਆਹ ਦੁਪੱਟਾ।
ਲਓ ਆਹ ਦੁਪੱਟਾ ਚੈੱਕ ਕਰੋ ਕੱਟ ਵਰਕ ਦਾ
ਆ ਦੁਪੱਟਾ ਭਾਈ 2.5 2.5 ਮੀਟਰ ਦੇ ਆਪਦੇ ਹੱਥੀਂ ਕੱਟ ਕੇ
ਹੂੰ।
ਖੁੱਲਾ ਡੁੱਲਾ ਬਹੁਤ ਵਧੀਆ।
ਤਿਆਰ ਹੋਏ ਹੋਏ ਨੇ। ਉਸ ਤੋਂ ਬਾਅਦ ਇੱਕ ਆਰੀ ਵਰਕ ਬਹੁਤ ਸਾਡਾ ਭਾਈ ਸਭ ਤੋਂ ਵੱਧ ਚੱਲ ਰਿਹਾ, ਮਸਲੀਨ ਦੇ ਉੱਤੇ ਆਰੀ ਵਰਕ, ਔਰਗੈਂਜ਼ਾ ਦਾ ਦੁਪੱਟਾ।
ਹੂੰ।
ਉਸ ਤੋਂ ਇਲਾਵਾ ਪਾਕਿਸਤਾਨੀ ਸੂਟ, ਉਹ ਸਾਰੀਆਂ ਕਲੈਕਸ਼ਨਾਂ ਮਿਲ ਜਾਣਗੀਆਂ।
ਹੂੰ।
ਮਤਲਬ ਇੱਥੋਂ ਹਟ ਕੇ ਬਹੁਤ ਮਿਲ ਜਾਣਗੀਆਂ। ਤਮੰਨਾ ਦਾ ਬ੍ਰਾਂਡ ਏਕੇ ਟੈਕਸ ਦਾ ਬ੍ਰਾਂਡ
ਹੂੰ।
ਹੂੰ ਹੂੰ ਹੂੰ।
ਤੇਜਨ ਦਾ, ਸ਼੍ਰੀ ਕ੍ਰਿਸ਼ਨਾ ਦਾ, ਸਾਰੀਆਂ ਆਈਟਮਾਂ ਹੈਗੀਆਂ ਨੇ। ਆ ਲਓ, ਆਰੀ ਵਰਕ ਇਹਦਾ ਦਵਾਈ ਰੰਗ ਡਿਜ਼ਾਈਨ ਸਾਰੇ ਦਿਖਾ
ਇਹ ਆ ਗਿਆ ਆਰੀ ਵਰਕ। ਔਰਗੈਂਜ਼ਾ ਦੇ ਵਿੱਚ ਆ ਗਿਆ ਇਹਦਾ ਦੁਪੱਟਾ।
ਮਤਲਬ ਕੁੱਲ ਮਿਲਾ ਕੇ ਹਰੇਕ ਵੈਰਾਈਟੀ ਮਿਲ ਜੂ ਵੀਰੇ।
ਹਰੇਕ
ਮਿਲ ਜੂਗੀ
ਦੁਪੱਟਾ
ਵੈਰਾਈਟੀ ਮਿਲ
ਹਾਂ।
ਦਿਖਾਈਓ ਭਾਈ। ਪੂਰੀ ਸ਼ਾਨਦਾਰ ਵਰਕ ਹੋਇਆ ਹੋਇਆ, ਦੁਪੱਟਾ ਪੂਰਾ ਹੈਵੀ ਹੋਇਆ ਹੋਇਆ।
ਹਾਂ।
ਵੀਡੀਓ 'ਚ ਆਪਾਂ ਹੁਣ ਇੰਨਾ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਣੀ ਆ ਵੈਰਾਈਟੀ ਹਰੇਕ
ਆਹ ਇਹ ਚ ਰੰਗ ਦੇ ਵਿੱਚ
ਜਾਣੀ ਇਹ
ਮਿਲ ਜੂ।
ਵੀਰੇ ਇਸ ਤਰ੍ਹਾਂ ਦੇ ਮਿਲ ਜਾਣਗੇ ਸਰਦਾਰੀ ਰੰਗ।
ਆ ਵੀਰਾ ਕਹਿੰਦਾ ਵੀ ਹੈਵੀ ਤੋਂ ਹੈਵੀ ਲਾਈਟ ਤੋਂ ਲਾਈਟ ਸਾਰੇ ਤੁਹਾਨੂੰ ਸੂਟ ਇੱਥੇ ਮਿਲ ਜਾਣੇ ਨੇ ਇੱਕ
ਜਦ ਕਿ 200 ਤੋਂ ਸੂਟ ਸਟਾਰਟ ਹੋ
ਉਸ ਤੋਂ ਇਲਾਵਾ ਫੁਲਕਾਰੀਆਂ
ਹਾਂਜੀ।
ਜਾਂਦਾ ਬਾਕੀ ਫੁਲਕਾਰੀ ਦੁਪੱਟਾ।
ਫੁਲਕਾਰੀਆਂ ਆਪਣੇ ਸਾਰੇ ਸਾਲ ਵਾਸਤੇ ਰੇਟ ਕਰਤਾ ਆਪਾਂ ਨੇ ਚਨੂਨ ਦੇ ਉੱਤੇ ਫੁਲਕਾਰੀ ਦੇ ਜਿਹੜਾ ਰੇਟ ਆ ਨਾ, ਉਹ
ਆ ਗਿਆ ਜੀ ਫੁਲਕਾਰੀ ਆ ਵੀ।
ਹਾਂਜੀ।
ਪਾਤਾ ਆਪਾਂ ਨੇ ਰਾਜੇ 450 ਰੁਪਈਆ।
ਲਓ ਜੀ।
ਸਾਢੇ ਚਾਰ ਸੌ
450 ਦੀ ਫੁਲਕਾਰੀ।
ਪੂਰੇ ਸਾਲ ਵਾਸਤੇ ਹੀ, ਜਦ ਵਿਆਹਾਂ ਦਾ ਸੀਜ਼ਨ ਹੋ ਜਾਂ ਪੂਰਾ ਜ਼ੋਰ ਹੁੰਦਾ ਜਦ ਵੀ ਆ ਲਵੇ ਕਰਕੇ
ਚਿਨੌਨ ਦੇ ਉੱਤੇ ਹਾਂ।
ਹੂੰ।
ਦਿਖਾ ਦਿਓ ਛਿੱਪੀ, ਮੋਤੀ ਆ ਛਿੱਪੀ ਹੋ ਗਿਆ,
ਤੇ ਤੁਸੀਂ ਆਹ ਵਰਕ ਵੀ ਦੇਖ ਸਕਦੇ ਹੋ।
450 ਦੀ ਤੁਹਾਨੂੰ ਕਿਤੋਂ ਨਹੀਂ ਮਿਲੂਗੀ ਇਹ ਵਾਲੀ ਫੁਲਕਾਰੀ।
ਮੋਤੀ ਤੇ ਸ਼ੀਸ਼ਾ।
ਨਹੀਂ ਵਰਕ ਦੇਖ ਸਕਦੇ ਹੋ ਸਾਰਾ ਮਤਲਬ ਜੜਿਆ ਪਿਆ
ਹੂੰ।
ਸਿੱਪੀ ਮੋਤੀ ਤੇ ਸ਼ੀਸ਼ਾ।
ਕੋਈ ਥ੍ਰੈਡ ਉਲਝਣ ਵਾਲਾ ਨਹੀਂ ਹੈਗਾ।
ਹਾਂ।
ਪੂਰਾ ਵਧੀਆ 450
ਇਹ ਚ ਰੰਗ ਡਿਜ਼ਾਈਨ ਦਿਖਾਓ।
ਚਿਨੌਨ ਦੇ ਉੱਪਰ ਹੈ ਇਹ।
ਰੁਪਈਆ ਰੇਟ ਪੂਰੇ ਸਾਲ ਵਾਸਤੇ
ਆ ਦੇਖੋ ਜਿਵੇਂ ਕੌਡੀ ਵਾਲਾ
ਹਾਂ ਜਦੋਂ
ਕਰਤਾ ਜੀ ਫੁਲਕਾਰੀ ਦਾ।
ਵਰਕ ਵੀ ਹੋਇਆ ਹੋਇਆ ਫੁਲਕਾਰੀ ਤੇ ਤੁਸੀਂ
ਮਰਜ਼ੀ ਤੁਸੀਂ ਖਰੀਦ ਸਕਦੇ ਹੋ।
ਜਦ ਮਰਜ਼ੀ ਵਿਆਹਾਂ ਦੇ ਸੀਜ਼ਨ 'ਚ ਵੀ ਇਹਦਾ ਰੇਟ ਤੁਹਾਨੂੰ 450 ਰੁਪਏ ਮਿਲ ਜਾਣਾ।
ਦੇਖ ਸਕਦੇ ਹੋ। ਬਹੁਤ ਮਹਿੰਗੀ ਦਿੰਦੇ ਨੇ ਨਹੀਂ ਇਹ ਫੁਲਕਾਰੀ।
ਰੰਗ ਡਿਜ਼ਾਈਨ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲਣਗੇ।
ਕਲਰ ਡਿਜ਼ਾਈਨ ਦੀ ਬਹੁਤ ਆਪਸ਼ਨ ਹੈ ਇਹਦੇ ਵਿੱਚ ਵੀ।
ਆਹ ਦੇਖੋ ਲਾਈਟ ਕਲਰ 'ਚ ਵੀ
ਲਾਈਟ ਕਲਰ ਵੀ ਹੈਗੇ ਨੇ ਡਾਰਕ ਕਲਰ ਵੀ ਨੇ।
ਆਪਸ਼ਨ ਵਾਧੂ ਮਿਲ ਜਾਣੀ।
ਕਲਰ ਡਿਜ਼ਾਈਨ ਬਹੁਤ ਜ਼ਿਆਦਾ।
450 ਸਾਰੇ ਸਾਲ ਵਾਸਤੇ ਭੈਣੇ।
ਜਸਟ
ਪੂਰੇ
ਸਭ
450 ਦੀ
ਚਿਨੌਨ ਦੇ ਉੱਪਰ ਆ।
ਤੋਂ ਜ਼ਿਆਦਾ ਲੁੱਟ
ਸਾਲ ਵਾਸਤੇ ਆਹ
ਫੁਲਕਾਰੀ।
ਖਸੁੱਟ ਇਹਦੇ ਇਹੀ ਚੀਜ਼ ਚ ਹੁੰਦੀ ਆ
ਦੇਖੋ ਆਹ ਕਿੰਨਾ ਸੋਹਣਾ ਕਲਰ।
ਹੂੰ।
800 900 1000 ਤੱਕ ਵਿਕ
ਹਾਂਜੀ ਹਾਂਜੀ ਹਾਂਜੀ
ਹਾਂ, ਬਿਲਕੁਲ ਵੀਰੇ।
ਜਾਂਦੀ ਆ 15 1500 ਦੀ।
ਬਹੁਤ ਬਾਜ਼ਾਰ ਦੇ ਵਿੱਚ ਬਹੁਤ ਚੱਲਦਾ
ਹੂੰ।
ਹਾਂ, ਤੁਹਾਨੂੰ ਇਹ ਮੰਨ ਕੇ ਚਲੋ 450 ਦੀ ਪਊਗੀ।
ਇਹ ਚਿਨੌਨ ਦੇ ਉੱਪਰ ਹੈ ਇਹ ਬਹੁਤ ਸੋਹਣੀ।
ਉਸ ਤੋਂ ਇਲਾਵਾ ਭਾਈ, ਉਸ ਤੋਂ ਇਲਾਵਾ ਭਾਈ ਆਪਣੇ ਲਵੇ ਹਰ ਤਰ੍ਹਾਂ ਦਾ ਵਾਈਟ ਜਿਹੜਾ ਫੈਬਰਿਕ ਹੁੰਦਾ, ਨੈਚੁਰਲ ਕਰੇਬ, ਉਪਾੜਾ silk, full pure silk, white item ਜਿੰਨੀਆਂ ਹੁੰਦੀਆਂ, ਜਿਵੇਂ ਦੁਪੱਟਾ ਹੋ ਗਿਆ ਆਪਣੇ ਹਾਫ ਪਿਓਰ ਦਾ ਦੁਪੱਟਾ, ਸੈਮੀ ਹਾਫ ਪਿਓਰ, ਕਮਲ ਚਨੂਨ, ਸੈਮੀ ਚਨੂਨ, ਔਰਗੈਂਜ਼ਾ, ਉਸ ਤੋਂ ਇਲਾਵਾ ਆਪਣੇ ਟੈਬੀ ਲਾਈਨਿੰਗ, ਜਿੰਨੀਆਂ ਵੀ ਵਾਈਟ ਦੇ ਵਿੱਚ ਦੁਪੱਟੇ ਹੁੰਦੇ ਨੇ, ਜਿਵੇਂ ਕੋਟਾ ਡੋਰੀਆ ਹੋ ਗਿਆ, ਮਸਲੀਨ ਹੋ ਗਿਆ, ਹਰ ਤਰ੍ਹਾਂ ਦੇ ਦੁਪੱਟੇ ਮਿਲਣਗੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ ਹੂੰ ਹੂੰ। ਠੀਕ।
ਵਾਈਟ ਫੈਬਰਿਕ ਮਿਲੂਗਾ, ਟਾਪਟਾ ਵੀ ਮਿਲੂਗਾ, ਵਾਈਟ ਸ਼ਿਮਰ ਵੀ ਮਿਲੂਗੀ, ਵਾਈਟ ਸ਼ਿਮਰ, ਵਾਈਟ ਚਿਕਨ, ਜਿਹੜੀਆਂ ਵਾਈਟ ਚ ਆਈਟਮਾਂ ਆਉਂਦੀਆਂ ਨੇ।
ਅੱਛਾ ਜੀ। ਠੀਕ ਹੈ ਜੀ। ਹੂੰ ਹੂੰ।
ਉਸ ਤੋਂ ਇਲਾਵਾ ਰੂਟੀਨ ਚ ਪਾਉਣ ਵਾਲੇ ਕੁੜਤੇ ਪਜਾਮੇ ਹਰ ਤਰ੍ਹਾਂ ਦੇ ਮਿਲਣਗੇ ਬਾਜ਼ਾਰ ਨੂੰ ਅੱਧੇ ਰੇਟਾਂ 'ਚ।
ਹਾਂਜੀ।
ਮੰਨ ਕੇ ਚੱਲੋ ਬਾਜ਼ਾਰ 'ਚ ਕੋਈ 6-700 ਦਾ ਕੁੜਤਾ ਪਜਾਮਾ ਤੁਹਾਨੂੰ ਇੱਥੇ 350 ਦਾ ਹੀ ਮਿਲਣਾ। ਆ ਮੈਂ ਤੁਹਾਨੂੰ ਦਿਖਾ ਦਿੰਦਾ ਕੱਪੜਾ, ਦੇਖੋ ਪਿਓਰ ਕਾਟਨ ਪਲੱਸ ਆ।
ਲਓ ਵੀ। ਸਿਰਫ ਲੇਡੀਜ਼ ਲਈ ਨਹੀਂ ਜੈਂਟਸ ਲਈ ਵੀ ਬਹੁਤ ਆਫਰਾਂ ਲਾਤੀਆਂ ਵੀਰੇ ਨੇ।
ਹਾਂ, ਉਸ ਤੋਂ ਇਲਾਵਾ ਆਉਣ ਜਾਣ ਵਾਲਾ ਜਿਹੜਾ ਕੱਪੜਾ ਹੈ,
ਹੂੰ।
ਹਾਂ।
ਮਤਲਬ ਇਸ ਟਾਈਮ ਕੱਪੜਾ ਮਸ਼ਹੂਰ ਹੈ ਲੀਲਨ ਔਰ ਗੀਜ਼ਾ ਕਾਟਨ।
ਹੂੰ। ਹੂੰ।
ਹਾਂਜੀ।
ਗੀਜ਼ਾ ਕਾਟਨ ਦੇ ਉਰੇ ਰਾਜੇ ਰੰਗ ਦਿਖਾ ਦਿਓ, ਵਾਈਟ ਔਰ ਬਲੈਕ ਤੋਂ ਇਲਾਵਾ ਰੰਗ ਵੀ ਮਿਲ ਜਾਣਗੇ। ਆਹ ਸਾਰੇ ਰੰਗ ਗੀਜ਼ਾ ਕਾਟਨ 'ਚ ਪਏ ਨੇ, ਆਹ ਸਾਰੇ ਰੰਗਾਂ ਦਿਖਾ ਦਿਓ, ਵਾਈਟ ਬਲੈਕ ਗੀਜ਼ਾ ਕਾਟਨ।
ਇਹ ਗੀਜ਼ਾ ਕਾਟਨ ਜਿੰਨੇ ਸਾਰੇ ਰੰਗ
ਇਹਦਾ ਵੀਰੇ ਜਿਵੇਂ ਹੁਣ ਬਾਜ਼ਾਰਾਂ ਦੇ ਵਿੱਚ ਨਾ ਰੇਟ ਹੈ ਕੋਈ 1500 ਦਾ ਵੇਚਦਾ ਜਿਹੜੇ ਦਰਜੀ ਨੇ, ਕੋਈ
ਸਾਰੇ ਕਲਰ ਗੀ ਗੀਜ਼ਾ ਕਾਟਨ ਦੇ ਵਿੱਚ ਪਏ ਨੇ।
ਹਾਂ ਜੀ।
ਹਾਂਜੀ।
2000 ਦਾ ਵੇਚਦਾ, ਆਪਣੇ ਕੋਲੋਂ ਸਾਰਾ ਟੋਟਲ ਕੁੜਤਾ ਪਜਾਮਾ 900 ਦਾ ਪੈਣਾ।
ਲਓ ਵੀ ਗੀਜ਼ਾ
900 ਦਾ ਕੁੜਤਾ ਪਜਾਮਾ।
ਉਹ ਮੀਟਰਾਂ 'ਚ ਰੇਟ ਉਲਝਾ ਲਾਉਂਦੇ ਨੇ, 500 ਰੁਪਏ
ਹਾਂਜੀ।
ਸਹੀ ਗੱਲ ਹੈ
600 ਰੁਪਏ ਮੀਟਰ ਦੱਸ ਕੇ ਜਦ 3.5 ਮੀਟਰ ਕੁੜਤਾ ਪਜਾਮਾ ਜਦ ਜੋੜਦੇ ਆ 2000 ਦਾ ਬਣ ਗਿਆ। ਇਹ ਸਾਰਾ 3.5 ਮੀਟਰ ਕੱਪੜਾ 900 ਰੁਪਏ ਦਾ ਪੈਣਾ, ਪਿਓਰ ਗੀਜ਼ਾ।
ਹੂੰ।
900 ਰੁਪਏ ਦਾ ਇੱਕ ਕੁੜਤਾ ਪਜਾਮਾ ਮਤਲਬ ਪੈ ਜਾਣਾ ਵੀਰੇ।
ਹਾਂ ਗੀਜ਼ਾ ਕਾਟਨ।
ਹਾਂ, ਗੀਜ਼ਾ ਕਾਟਨ ਦਾ।
ਪਿਓਰ ਗੀਜ਼ਾ ਕਾਟਨ।
ਉਸ ਤੋਂ ਇਲਾਵਾ ਮੋਟੇ ਕੁੜਤੇ ਪਜਾਮੇ, ਸੂਤੀ ਚੁੰਨੀਆਂ, ਹਰ ਚੀਜ਼ ਮਿਲ ਜਾਣੀ ਆ ਤੁਹਾਨੂੰ, ਯਾਨੀ ਕਿ ਪੂਰਾ ਵਿਆਹ ਦਾ ਪੈਕੇਜ ਮਿਲੂਗਾ ਉਰੇ, ਜੇ ਕੋਈ ਵਿਆਹ ਸ਼ਾਦੀ ਦਾ ਕੱਪੜਾ।
ਤੇ ਫੁਲਕਾਰੀ ਵਾਲਾ ਦੱਸ ਦਿਓ ਵੀਰੇ, ਫੁਲਕਾਰੀ ਵਾਲਾ ਜਦ ਮਤਲਬ ਸਿਆਲ 'ਚ ਕੋਈ ਸਿਆਲ 'ਚ ਵੀਡੀਓ ਦੇਖਦਾ ਵਿਆਹਾਂ ਦੇ ਸੀਜ਼ਨ 'ਚ, ਉੱਥੇ ਵੀ ਆਪਾਂ ਨੂੰ ਰੇਟ ਇਹੀ ਆ।
ਪੂਰੇ ਪੂਰੇ ਸਾਲ ਵਾਸਤੇ ਵੀਰੇ 450 ਦਾ।
ਲਓ ਜੀ, ਵੱਡੀ ਆਫਰ ਆ ਇਹ।
ਜਦੋਂ ਵੀ ਆਓਗੇ 450 ਦਾ ਮਿਲੂ ਰੇਟ, ਹਾਲਾਂਕਿ ਅਪ ਡਾਊਨ ਹੋਣਗੇ ਅੱਗੇ ਜਾ ਕੇ ਸੀਜ਼ਨ ਦੇ ਟਾਈਮ, ਪਰ ਅਸੀਂ 450 ਦਾ ਹੀ ਦੇਣਾ।
ਹਾਂ ਜੀ ਹਾਂ, ਉਹ ਮੈਂ ਤਾਂ ਹੀ ਤੁਹਾਨੂੰ ਇਸੇ ਲਈ ਮੈਂ ਦੁਬਾਰਾ ਪੁੱਛਿਆ ਵੀਰੇ।
ਅਸੀਂ ਸਟਾਕ ਬਹੁਤ ਰੈਡੀ ਕਰਾ ਲਿਆ, ਮੰਨ ਕੇ ਚਲੋ ਸਾਡੇ ਲਈ ਵੀ 2 ਸਾਲ ਵੀ ਨਹੀਂ ਖਤਮ ਹੁੰਦਾ, ਇੰਨਾ ਰੈਡੀ ਕਰਵਾ ਲਿਆ।
ਠੀਕ ਹੈ ਜੀ। ਹਾਂ, ਨਹੀਂ ਉੱਥੇ ਜਾ ਕੇ ਰੇਟ ਹਜ਼ਾਰ ਬਾਰਾਂ ਬਾਰਾਂ ਸੌ ਤੱਕ ਵੀ
ਠੀਕ ਹੈ ਨਾ? ਹਰ
450 ਦੀ
ਉਹ ਹੋ ਜਾਂਦਾ ਜੀ।
ਨਾ ਨਾ ਉਹ ਕੁਛ ਐਸੀ ਕੁਛ ਨਹੀਂ ਗੱਲ ਉਹ ਜਿਹੜਾ ਭੈਣ ਭਾਈ ਆਪਣੇ ਆਊਗਾ ਨਾ, ਉਹਦੇ ਰੁਪਈਏ ਰੁਪਈਏ ਦੀ ਕਦਰ ਆ ਵੀਰੇ।
ਫੁਲਕਾਰੀ ਇਹ ਆਫਰ ਆ।
ਹਾਂ ਜੀ।
ਹਾਂਜੀ ਹਾਂਜੀ ਸਹੀ।
ਠੀਕ ਹੈ ਨਾ? ਐਡੀ ਦੂਰੋਂ ਤੇਲ ਫੂਕ ਕੇ ਆਉਂਦਾ ਅਗਲਾ, ਦਾ ਟਾਈਮ ਛੱਡ ਕੇ ਆਉਂਦਾ।
ਬਾਕੀ ਇਦਾਂ ਬਾਟਮ ਵਰਕ ਤੇ ਵੀ ਸੂਟ
ਜਿਹੜੀ ਚੀਜ਼
ਇਹ
ਤੁਹਾਨੂੰ ਮਿਲ ਜਾਣਗੇ,
ਵੀਡੀਓ ਦਿਖਾਈ
ਬਾਟਮ ਤੇ ਵਰਕ ਆ
ਜਿਵੇਂ
ਗਈ ਆ ਉਹੀ ਮਿਲੂਗੀ।
ਜਾਊਗਾ।
ਬਾਟਮ ਦੇ ਉੱਪਰ ਵਰਕ ਹੋਇਆ ਵਿਆ।
ਉਸ ਤੋਂ ਇਲਾਵਾ ਬਹੁਤ ਆਈਟਮਾਂ ਜਿਹੜੀਆਂ ਰਹਿ ਗਈਆਂ,
ਹਾਂ ਸ਼ਰਟ ਪ੍ਰਿੰਟਡ।
ਸ਼ਰਟ ਪ੍ਰਿੰਟਡ ਇਹ ਸੂਟ ਵੀ ਮਿਲ ਜਾਣਗੇ।
ਜਿਹੜੀਆਂ ਨਹੀਂ ਅਸੀਂ ਵੀਡੀਓ ਲੰਬੀ ਹੋਣ ਕਰਕੇ ਬਣਾ ਸਕੇ।
ਆ
ਵੀਰੇ ਆਹ ਕੀ ਰੇਂਜ ਦਾ ਸੂਟ ਹੈ?
ਹੈਂਡ ਵਰਕ, ਥ੍ਰੈਡ ਵਰਕ, ਇਹ ਆਰੀ ਵਰਕ ਆ ਕੈਂਬਰਿਕ ਦਾ ਭਾਈ, ਇਹ ਪਊਗਾ ਆਪਾਂ ਨੂੰ 450 ਦਾ ਸੂਟ।
ਅੱਛਾ ਜੀ। ਲਓ ਵੀ ਦੇਖੋ ਕਿੰਨਾ ਸੋਹਣਾ ਆਰੀ
ਪ੍ਰਿੰਟ ਕੈਂਬਰਿਕ ਤੇ ਤਿਆਰੀ ਹੋਈ ਹੋਊਗੀ।
ਪ੍ਰਿੰਟ ਕੈਮਰਿਕ ਤੇ
ਵਰਕ ਆ ਕੈਮਰਿਕ ਤੇ।
ਇਹ ਸਲਵਾਰ ਤੇ ਮੂਹਰੀਆਂ ਵਰਕ ਆ, ਆਹ
450
ਹਾਂ।
ਮੂਹਰੀਆਂ ਤੇ ਵਰਕ ਹੋਇਆ ਪਲੇਨ ਸਲਵਾਰ ਤੇ, ਆਹ ਕਮੀਜ਼ ਆ ਨਾਲ।
ਹੂੰ
ਇਹਦਾ ਰੇਟ 450 ਆ।
ਲਓ ਵੀ।
450 ਦਾ ਸੂਟ।
ਹੋਰ ਆਈਟਮਾਂ ਬਹੁਤ ਨੇ।
ਬਹੁਤ
ਬਾਕੀ ਬਾਕੀ ਦੀਆਂ
ਬਾਕੀ
ਅੱਜ ਅਸੀਂ ਕਾਟਨ ਦੀ
ਆਈਟਮਾਂ ਆਪਾਂ ਅਗਲੀ ਵੀਡੀਓ ਦੇ
ਵੀਡੀਓ ਲੰਬੀ ਹੋ ਜਾਣੀ ਆ।
ਵੀਡੀਓ ਕਵਰ ਕਰੀ ਆ, ਬਾਕੀ ਹੈਂਡ ਵਰਕ ਦੀ ਜਾਂ ਕੋਈ ਹੋਰ
ਵਿੱਚ ਵੀ ਤੁਹਾਡੇ ਲਈ ਲੈ ਕੇ ਆਵਾਂਗੇ।
ਬਾਕੀ ਉੱਧਰ ਦੇਖ
ਵੀਡੀਓ ਕਿਸੇ ਹੋਰ
ਹਾਂ।
ਲਓ ਤੁਸੀਂ,
ਟਾਈਮ ਲੈ ਕੇ ਆਵਾਂਗੇ।
ਲੈ ਕੇ ਆਵਾਂਗੇ ਤੁਹਾਡੇ ਕੋਲ।
ਕਸਟਮਰ ਜ਼ਿਆਦਾ ਹੋਣ ਕਰਕੇ ਵੀਡੀਓ
ਗੋਟਾ ਪੱਤੀ।
ਇਹ ਟੈਬੀ ਰਾਜੇ ਉਹ ਜੈਪੁਰੀ ਆ
ਥੋੜੀ ਬਣਾਈ ਆ ਆਪਾਂ।
ਜੈਪੁਰੀ ਟੈ
ਜੈਪੁਰੀ ਸੂਟ ਹਾਂਜੀ।
ਇਹ ਭੈਣੇ, ਟੈਬੀ ਜੈਪੁਰੀ।
ਗੋਟਾ ਪੱਤੀ ਦਾ ਵਰਕ।
ਗੋਟਾ ਪੱਤੀ ਦਾ ਵਰਕ ਹਾਂ।
ਇਹ ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਆ ਦੇਖੋ, ਇਹ ਚ ਡਿਜ਼ਾਈਨ ਰੰਗ ਆ ਪਏ ਨੇ,
ਹੂੰ
ਆ ਸਾਰੇ ਰੰਗ ਇਹਦੇ ਨੇ।
ਲਓ ਵੀ।
ਹੂੰ
ਮਤਲਬ ਹਰ ਤਰ੍ਹਾਂ ਦੀ ਚੀਜ਼ ਮਤਲਬ ਮਿਲੂਗੀ ਇੱਥੋਂ। ਇਹ ਵੀਰੇ ਜਿਹੜਾ ਡਾਈਏਬਲ ਫੈਬਰਿਕ ਹੁੰਦਾ ਉਹ ਵਾਲਾ ਹੈਨਾ?
ਉਹ ਵਾਲਾ ਹੀ ਮਿਲੂਗਾ ਭਾਈ ਡਾਈਏਬਲ।
ਠੀਕ ਆ।
ਮੈਂ ਦੱਸਤਾ ਤੁਹਾਨੂੰ, ਨੈਚੁਰਲ ਕਰੇਵ ਡਾਈਏਬਲ, ਸਿਲਕ,
ਹਾਂ ਹਾਂ ਹਾਂ।
ਹੂੰ ਹੂੰ
ਪਿਓਰ ਸਿਲਕ ਤੇ ਉਸ ਤੋਂ ਇਲਾਵਾ ਸਿਮਰ ਡਾਈਏਬਲ ਸਾਰੇ ਮਿਲਣਗੇ। ਇਹ ਆਪਣੇ ਬਨਾਰਸੀ ਸੂਟ ਆ ਗਏ।
ਬਨਾਰਸੀ ਸੂਟ। ਸਹੀ ਗੱਲ ਹੈ।
ਇਸ ਤੋਂ ਇਲਾਵਾ ਫੁਲਕਾਰੀ ਵਰਕ ਬਹੁਤ ਚੱਲਿਆ,
ਹਾਂਜੀ।
ਹੂੰ
ਇਹ ਮਿਲ ਜਾਣਗੇ। ਹੋਰ ਆਈਟਮਾਂ ਬਹੁਤ ਨੇ ਭਾਈ, ਵਾਧੂ ਨੇ।
ਹੂੰ। ਸਹੀ ਗੱਲ ਆ।
ਚਲੋ ਹਾਂਜੀ।
ਹੋ ਗਿਆ ਭਾਈ ਫਾਈਨਲ।
ਬਾਕੀ ਵੀਰੇ ਵੀਡੀਓ ਹੁਣ ਆਪਣੀ ਬਣ ਗਈ, ਐਡਰੈਸ ਦੱਸ ਦਿਓ ਵੀਰੇ ਵੀ ਆ
ਐਡਰੈਸ ਦੱਸੋ ਵੀਰੇ।
ਐਡਰੈਸ ਦੱਸ ਦਿਓ ਆਪਾਂ ਨੂੰ ਵੀ ਆਪਾਂ ਨੂੰ ਆਉਣਾ ਕਿੱਥੇ ਪਊ।
ਆਉਣਾ ਕਿੱਥੋਂ ਆ।
ਐਡਰੈਸ ਹੈਗਾ ਵੀਰੇ ਮਲੇਰਕੋਟਲਾ,
ਆ ਵੀ ਕੱਟਿਆ।
ਨਹੀਂ ਨਹੀਂ ਹਾਂਜੀ।
ਸਰਹੰਦੀ ਗੇਟ, ਜਿਹੜਾ ਸਰਹੰਦ ਕਿੰਨੂ ਜੀ ਦਾ ਮੂੰਹ ਆ, ਸਰਹੰਦੀ ਗੇਟ, ਤੇਲੀਆਂ ਵਾਲਾ ਬਾਜ਼ਾਰ।
ਹੂੰ
ਸਰਹੰਦੀ ਗੇਟ ਤੋਂ ਜਦੋਂ ਆਵਾਂਗੇ ਸੱਜੇ ਹੱਥ ਮੁੜਨਾ, 20 ਕੁ ਦੁਕਾਨਾਂ ਅੱਗੇ ਆ ਕੇ ਤੇਲੀਆਂ ਬਾਜ਼ਾਰ ਜਾਣੀ ਕਿ ਚੌਂਕ ਆਊਗਾ। ਚੌਂਕ ਦੇ ਵਿੱਚ ਦੂਜੀ ਦੁਕਾਨ ਆ ਸੱਜੇ ਹੱਥ ਆਪਣੀ।
ਠੀਕ ਹੈ ਜੀ।
ਆਪਣੇ ਦੁਕਾਨ ਦਾ ਨਾਮ ਹੈਗਾ ਮੋਮਿਨ ਕਲਾਥ ਹਾਊਸ, ਅੰਜੂ ਕਿਲੇ ਵਾਲੇ ਦੀ ਹੱਟੀ।
ਹੂੰ ਓਕੇ।
ਬਸ ਪਹੁੰਚ ਜਾਓ ਭੈਣੇ ਜਿਹਨੇ ਲੈਣਾ।
ਤੇ
ਬਾਕੀ ਵੀਰੇ ਅਗਰ ਕੋਈ ਆਨਲਾਈਨ ਤੁਹਾਨੂੰ ਆਰਡਰ ਕਰਦਾ ਤਾਂ ਤੁਸੀਂ ਉਹਨਾਂ ਦਾ ਡਿਲੀਵਰ ਕਰ ਦਿੰਦੇ ਹੋ?
ਆਨਲਾਈਨ ਵੀ ਭੈਣੇ ਭੁਗਤਾ ਦਿੰਦੇ ਆ, ਕੋਰੀਅਰ ਲਗਾ ਦਾਂਗੇ।
ਠੀਕ ਹੈ ਜੀ।
ਠੀਕ ਹੈ,
ਬਾਕੀ ਵੀਰੇ ਜੇ ਕਿਸੇ ਨੂੰ ਨਹੀਂ ਫੇਰ ਵੀ ਪਤਾ ਲੱਗਦਾ ਆਪਣਾ ਕੋਈ ਨੰਬਰ,
ਫੋਨ ਤੇ ਦੱਸ ਦਾਂਗੇ। ਹਾਂ, ਨੀਚੇ ਨੰਬਰ ਚੱਲ ਰਿਹਾ ਵੀਡੀਓ ਦੇ ਵਿੱਚ, ਨੰਬਰ ਦੇ ਫੋਨ ਕਰਕੇ ਸਾਤੋਂ ਐਡਰੈਸ ਕਨਫਰਮ ਕਰ ਸਕਦੇ ਹੋ, ਲੋਕੇਸ਼ਨ ਵੀ ਪਵਾ ਸਕਦੇ ਹੋ।
ਹਾਂਜੀ। ਕੋਈ ਕੱਟਣਾ ਹੈ। ਬਸ ਠੀਕ।
ਹਾਂ WhatsApp ਤੇ ਲੋਕੇਸ਼ਨ ਵੀ ਪਾ ਦੇਂਗੇ ਵੀਰੇ ਜੇ ਕਿਸੇ ਨੂੰ।
ਠੀਕ।
ਬਿਲਕੁਲ ਬਿਲਕੁਲ ਪਾਵਾਂਗੇ ਵੀਰੇ।
ਬਸ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਹਦੇ ਤੇ ਤੁਸੀਂ ਮੈਸੇਜ ਕਰ ਲਓ ਜੀ, ਤੇ ਲੋਕੇਸ਼ਨ ਵੀ ਤੁਹਾਨੂੰ ਮਿਲ ਗਈ।
ਠੀਕ।
ਠੀਕ ਆ ਵੀਰੇ, ਓਕੇ, thank you ਜੀ।
ਓਕੇ ਬਾਈ,
ਬਾਕੀ ਜਿਵੇਂ ਹੁਣ ਐਡਰੈਸ ਵਗੈਰਾ ਇਹਨਾਂ ਨੇ ਦੱਸ ਦਿੱਤਾ,
ਚਲੋ ਭਾਈ,
ਲਾਸਟ ਤੇ ਸਕਰੀਨ ਤੇ ਨੰਬਰ ਚਲਾ ਦਿਓ ਵੀਰੇ ਦਾ WhatsApp।
ਲੋਕੇਸ਼ਨ ਵਗੈਰਾ ਇਹ ਪਾ ਦੇਣਗੇ ਤੁਹਾਨੂੰ WhatsApp ਤੇ ਜੇ ਨਹੀਂ ਪਤਾ ਲੱਗਦਾ
ਮੈਂ ਹਾਂ ਸਟਾਰਟਿੰਗ 'ਚ ਚਲਾ ਦੇਣਾ ਆਪਾਂ ਨੇ।
ਉਹ ਲਿਫਾਫੇ ਦੀ ਫੋਟੋ ਖਿੱਚ ਕੇ ਲੈ ਜਾਓ।
ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ।
ਆ ਲਿਫਾਫੇ ਦੀ ਫੋਟੋ ਖਿਚਾ।